ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Gurmehar boutique ਤੋਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਜੋ ਆਪਣੀ ਨਵੀਂ ਵੀਡੀਓ ਆਪਾਂ ਲੈ ਕੇ ਆਏ ਹਾਂ, ਉਹ ਪਲੇਨ ਸੂਟਾਂ ਦੀ, ਪਲੇਨ ਫੈਬਰਿਕ ਵਰਕ ਕਰਾਉਣ ਦੇ ਲਈ, ਕਿਉਂਕਿ ਜੋ ਮੈਰਿਜ ਵਗੈਰਾ ਦਾ ਹੈ ਨਾ ਫੰਕਸ਼ਨਾਂ ਦਾ ਸੀਜ਼ਨ ਹੈਗਾ, ਇਸ ਲਈ ਜ਼ਿਆਦਾਤਰ ਵਰਕ ਵਾਲੇ ਸੂਟ ਹੀ ਜਾ ਰਹੇ ਨੇਗੇ ਆਪਣੇ। ਤੇ ਇਸ ਲਈ ਆਪਾਂ ਦੂਜੇ ਸੂਟਾਂ ਦੀ, ਪ੍ਰਿੰਟ ਸੂਟਾਂ ਦੀ ਵੀਡੀਓ ਘੱਟ ਪਾ ਰਹੇ, ਕਿਉਂਕਿ ਟਾਈਮ ਨਹੀਂ ਲੱਗ ਰਿਹਾ ਹੈਗਾ। ਇਸ ਲਈ ਵਰਕ ਵਾਲੇ ਸੂਟਾਂ ਦਾ ਜ਼ਿਆਦਾ ਹੀ ਹੁਣ ਆਪਣੇ ਕੋਲੇ ਕੰਮ ਹੈਗਾ, ਇਸ ਲਈ ਆਪਾਂ ਨਹੀਂ ਪਾ ਪਾ ਰਹੇ ਹੈਗੇ ਦੂਜੇ ਸੂਟਾਂ ਦੇ। ਬਟ ਸਟੱਫ ਆਉਂਦਾ ਜਾਂਦਾ ਰਹਿੰਦਾ ਹੀ ਹੈ ਨਵਾਂ ਨਵਾਂ, ਤੁਸੀਂ ਇੱਦਾਂ ਸਾਡੇ ਤੋਂ ਪੁੱਛ ਸਕਦੇ ਹੋਗੇ। ਸੋ ਨੇ ਵਿੰਟਰ ਦਾ ਲੈਣਾ ਜਾਂ ਕੋਈ ਪਾਰਟੀ ਵੇਅਰ ਪ੍ਰਿੰਟਡ ਸੂਟ ਲੈਣੇ ਨੇ, ਉਹ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਤੇ ਆਪਣਾ ਜੋ ਕੰਟੈਕਟ ਨੰਬਰ ਹੈ 9855093293, ਇਹਦੇ ਉੱਤੇ ਤੁਸੀਂ ਜੋ ਵੀ ਤੁਹਾਡੀ ਕੁਐਰੀਜ਼ ਨੇ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਤੇ ਹੁਣ ਆਪਾਂ ਅੱਜ ਦੇ ਜੋ ਸੂਟ ਨੇ ਉਹ ਸਟਾਰਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਸ਼ੀਮਰ ਦੇ ਸੂਟਾਂ ਤੋਂ। ਜਿਹੜੇ ਆਪਣਾ ਸ਼ੀਮਰ ਸਟੱਫ ਰਹੂਗਾ ਜੀ, ਬਿਲਕੁਲ ਪਿਓਰ ਵਾਲਾ ਸਟੱਫ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਦੇਖੋ, ਬਹੁਤ ਜ਼ਿਆਦਾ ਸੌਫਟ ਹੈ। ਮੈਂ I hope ਤੁਹਾਨੂੰ ਫੀਲ ਚੈੱਕ ਕਰਵਾ ਸਕਾਂ। ਬਹੁਤ ਸੋਹਣਾ ਸਟੱਫ ਹੈ ਜੀ ਇਹ ਤੇ ਸ਼ੀਮਰ ਦਾ, ਕਿਉਂਕਿ ਜ਼ਿਆਦਾਤਰ ਹੁਣ ਟਰੈਂਡ ਸ਼ੀਮਰ 'ਚ ਹੀ ਚੱਲ ਰਿਹਾ ਹੈਗਾ। ਸ਼ੀਮਰ ਹੈ, ਬਰਬਰੀ ਹੈ, ਇੱਦਾਂ ਦੇ ਸੂਟ, ਟੀਸ਼ੂ ਹੈ ਨਾ, ਇੱਦਾਂ ਦੇ ਸੂਟਾਂ ਦਾ ਹੀ ਜ਼ਿਆਦਾ ਜੋ ਹੁਣ ਚੱਲ ਰਹੇ ਨੇਗੇ। ਬਟ ਆਪਣੇ ਕੋਲੇ ਹਰ ਤਰ੍ਹਾਂ ਦਾ ਜੋ ਵੀ ਨਵਾਂ ਫੈਬਰਿਕ ਆਉਂਦਾ ਆਪਾਂ ਲੈ ਕੇ ਆਉਂਦੇ ਆਂਗੇ। ਜੋ ਵੀ ਕਲਰ ਆਪਾਂ ਨੂੰ ਵਧੀਆ ਲੱਗਦੇ ਨੇਗੇ, ਸਾਰੇ ਤਾਂ ਨਹੀਂ ਲਿਆ ਸਕਦੇ, ਬਸ ਓਨੇ ਕੁ ਸੂਟ ਮੈਂ ਜ਼ਰੂਰ ਲੈ ਕੇ ਆਉਂਦੀ ਹੁੰਦੀ ਜਿੰਨੇ ਕੁ ਕਲਰ ਚੱਲ ਰਹੇ ਨੇ ਜਾਂ ਟਰੈਂਡ 'ਚ ਨੇਗੇ। ਬਾਕੀ ਜੋ ਵੀ ਵਧੀਆ ਲੱਗਦਾ, ਵਧੀਆ ਚੂਜ਼ ਕਰਕੇ ਲੈ ਕੇ ਆਉਂਦੇ। ਸਭ ਤੋਂ ਪਹਿਲਾਂ ਜੋ ਕਲਰ ਹੈ ਬਲਿਊ, ਇਹ ਹੈ ਜੀ ਬਲਿਊ ਸ਼ੇਡ ਸ਼ੀਮਰ ਦੇ ਵਿੱਚ। ਤੇ ਨੈਕਸਟ ਜੋ ਹੈਗਾ ਜੀ ਰਸਟ। ਰਸਟ ਦਾ ਤਾਂ ਬਹੁਤ ਹੀ ਜ਼ਿਆਦਾ ਹੈ ਨਾ ਟਰੈਂਡ ਹੈਗਾ, ਬਹੁਤ ਜ਼ਿਆਦਾ ਟਰੈਂਡ ਹੈ ਆਫ ਵਾਈਟ ਤੇ ਰਸਟ ਦਾ। ਬਟ ਤੁਸੀਂ ਅਦਰ ਕਲਰ 'ਚ ਵੀ ਜਾ ਕੇ ਦੇਖਿਆ ਕਰੋ, ਕਈ ਵਾਰ ਦੂਜੇ ਕਲਰਾਂ 'ਚ ਵੀ ਜੋ ਸੂਟ ਆਪਾਂ ਇੱਕ ਕਲਰ 'ਚ ਬਣਵਾ ਰਹੇ ਹਾਂਗੇ, ਆਪਾਂ ਦੂਜੇ ਕਲਰਾਂ 'ਚ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ। ਬਟ ਪਸੰਦ ਤੁਹਾਡੀ ਆਪਣੀ ਆਪਣੀ, ਜਿੱਦਾਂ ਤੁਸੀਂ ਲਾਈਕ ਕਰਦੇ ਹੋ, ਅਸੀਂ ਤੁਹਾਡੇ ਨਾਲ ਹੀ ਆਂਗੇ। ਤੇ ਨੈਕਸਟ ਆ ਗਿਆ ਜੀ ਰਸਟ ਕਲਰ। ਤੇ ਉਸ ਤੋਂ ਬਾਅਦ ਆ ਗਿਆ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਲਵੈਂਡਰ ਕਲਰ, ਸੌਰੀ, ਬਹੁਤ ਪਿਆਰਾ ਜਿਹਾ ਪਰਪਲ ਸ਼ੇਡ ਹੈ, ਇੰਗਲਿਸ਼ ਜਿਹਾ ਸ਼ੇਡ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਤੇ ਇੱਕ ਆਪਾਂ ਇਹਦੇ ਵਿੱਚ ਲੈ ਕੇ ਆਏ ਹਾਂ ਫਰੋਜੀ, ਬਹੁਤ ਸੋਹਣਾ ਸ਼ੇਡ ਹੈ ਵੀ ਫਰੋਜੀ 'ਚ। ਇਹਦੇ ਵਿੱਚ ਥੋੜ੍ਹਾ ਜਿਹਾ ਚੇਂਜ ਆ ਰਿਹਾ ਹੈਗਾ, ਬਹੁਤ ਸੋਹਣਾ ਜਿਹਾ ਸ਼ੇਡ ਹੈ ਫਰੋਜੀ 'ਚ, ਬਹੁਤ ਸੋਹਣਾ। ਇਹ ਘੱਟ ਹੀ ਮਿਲਦਾ, ਇਹ ਸ਼ੇਡ ਹੈ ਜਿਹੜਾ ਬਹੁਤ ਘੱਟ ਮਿਲਦਾ ਹੈਗਾ, ਬਟ ਬਹੁਤ ਸੋਹਣਾ ਸ਼ੇਡ ਹੈ ਜੋ ਆਪਾਂ ਲੈ ਕੇ ਆਏ ਹਾਂ। ਤੇ ਨੈਕਸਟ ਜੋ ਆਪਾਂ ਲੈ ਕੇ ਆਏ ਹਾਂ, ਇਹ ਕ੍ਰਸ਼ ਵਾਲਾ ਕ੍ਰਸ਼ ਵਾਲਾ ਸ਼ਿਮਰ ਹੈ, ਕ੍ਰਸ਼ ਹੈ ਇਹਦੇ ਤੇ ਐਵੇਂ ਬਣੇ ਹੋਏ ਨੇ, ਰਿੰਕਲਸ ਜੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਕ੍ਰਸ਼ ਵਾਲਾ ਸ਼ਿਮਰ ਹੈ। ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਅਵੇਲੇਬਲ ਨੇਗੇ ਕ੍ਰਸ਼ ਵਾਲੇ 'ਚ, ਉਹ ਤੁਹਾਨੂੰ ਦਿਖਾ ਦਾਂਗੇ। ਤੇ ਨੈਕਸਟ ਹੈ ਜੋ ਲਵੈਂਡਰ ਕਲਰ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਲਵੈਂਡਰ। ਤੇ ਜੋ ਜ਼ਿਆਦਾ ਹੀ ਚੱਲ ਰਿਹਾ ਹੈਗਾ ਆਫ ਵਾਈਟ, ਆਫ ਵਾਈਟ ਦੇ ਵਿੱਚ ਵੀ ਆਪਣੇ ਕੋਲੇ ਹੈਗੇ ਨੇ। ਇਹ ਸੂਟ ਤਾਂ ਆ ਗਏ ਜੀ ਸ਼ਿਮਰ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜੋ ਤੁਹਾਨੂੰ ਦਿਖਾਉਣ ਲੱਗੇ ਆਂਗੇ, ਉਹ ਦਿਖਾਵਾਂਗੇ ਜੀ ਤੁਹਾਨੂੰ ਮਜੈਲੋ ਸਿਲਕ 'ਚ। ਮਜੈਲੋ ਦੇ ਵਿੱਚ ਇਹ ਰਿੰਕਲਸ ਵਾਲਾ ਸਟੱਫ ਹੁੰਦਾ ਹੈਗਾ। ਕਿਸੇ ਦੇ ਨਾਲ ਇੱਦਾਂ ਪਲੇਨ ਬਾਟਮ ਰੱਖੀ ਆ ਆਪਾਂ ਨੇ, ਕੋਈ ਆਲ ਓਵਰ ਵੀ ਹੈ, ਆਲ ਓਵਰ ਵੀ ਹੈ ਤੇ ਐਦਾਂ ਵੀ ਜਾ ਰਹੇ ਨੇਗੇ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਬਹੁਤ ਪਿਆਰਾ ਸ਼ੇਡ ਹੈ। ਇਹ ਸ਼ੇਡ ਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇ। ਇੱਕ ਆਲ ਓਵਰ ਹੈਗਾ, ਜੇ ਆਲ ਓਵਰ ਲੈਣਾ, ਜੇ ਤੁਸੀਂ ਇੱਦਾਂ ਪਲੇਨ ਬਾਟਮ ਨਾਲ ਲੈਣਾ ਤਾਂ ਇੱਦਾਂ ਵੀ ਲੈ ਸਕਦੇ ਹੋ। ਬਹੁਤ ਪਿਆਰਾ ਸ਼ੇਡ ਹੈ। ਤੇ ਨੈਕਸਟ ਸ਼ੇਡ ਜਿਹੜਾ ਇਹਦੇ ਵਿੱਚ ਹੈਗਾ, ਇਹ ਵੀ ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਜਿਹਾ ਬਲੂ ਸ਼ੇਡ ਹੈਗਾ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਬਹੁਤ ਸੋਹਣਾ ਸਟੱਫ, ਬਹੁਤ ਸੋਹਣਾ ਹੈ। ਇਹਦੇ ਵਿੱਚ ਕਾਫੀ ਸੂਟ ਆਪਣੇ ਜੋ ਬਣ ਕੇ ਗਏ ਨੇ, ਕਾਫੀ ਪਿਆਰਾ ਜਿਹਾ ਸਟੱਫ ਹੈਗਾ। ਤੇ ਉਸ ਤੋਂ ਬਾਅਦ ਜੋ ਇਹਦੇ ਵਿੱਚ ਨੈਕਸਟ ਕਲਰ ਹੈ ਫਿਰੋਜ਼ੀ, ਇਹਦੇ ਵਿੱਚ ਥੋੜ੍ਹਾ ਜਿਹਾ ਲਾਈਟ ਆ ਰਿਹਾ ਬਟ ਥੋੜ੍ਹਾ ਜਿਹਾ ਡਾਰਕ ਸ਼ੇਡ ਹੈ, ਇਹ ਥੋੜ੍ਹਾ ਡਾਰਕ ਸ਼ੇਡ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਡਾਰਕ ਫਿਰੋਜ਼ੀ ਕਲਰ, ਨਵਾਂ ਜਿਹਾ ਗ੍ਰੀਨ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਫਿਰੋਜ਼ੀ ਹਰ ਇੱਕ ਆਪਾਂ ਫਿਰੋਜ਼ੀ, ਇਹਨੂੰ ਵੀ ਫਿਰੋਜ਼ੀ ਕਹਿ ਤਾ ਹੈ ਨਾ, ਇਹ ਵੀ ਫਿਰੋਜ਼ੀ ਹੈ, ਬਟ ਇਹ ਨਵਾਂ ਜਿਹਾ ਗ੍ਰੀਨ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਉਸ ਤੋਂ ਬਾਅਦ ਆ ਗਿਆ ਜੀ ਲਾਈਟ ਫਿਰੋਜ਼ੀ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਚੇਂਜ ਆ ਰਿਹਾ ਹੈਗਾ, ਚੇਂਜ ਆ ਰਿਹਾ ਥੋੜ੍ਹਾ ਜਿਹਾ ਕਲਰ, ਬਹੁਤ ਹੀ ਪਿਆਰਾ ਸ਼ੇਡ ਹੈ ਇਹ ਵੀ। ਤੇ ਇਹ ਆ ਗਏ ਜੀ ਆਪਣੇ ਕੋਲੇ ਮਜੈਲੋ ਸਿਲਕ ਦੇ ਵਿੱਚ, ਮਜੈਲੋ ਸਿਲਕ ਦੇ ਕਲਰ ਆ ਗਏ। ਜੋ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਜੋ ਨੈਕਸਟ ਸਟੱਫ ਤੁਹਾਨੂੰ ਦਿਖਾਉਣ ਲੱਗੇ ਆਂਗੇ ਜੀ, ਉਹ ਆਪਾਂ ਬਰਬਰੀ 'ਚ, ਬਹੁਤ ਹੀ ਪਿਆਰੇ ਸ਼ੇਡ ਨੇ ਬਰਬਰੀ ਦੇ, ਇਹ ਰਿਪੀਟ ਹੋ ਕੇ ਆਏ ਨੇਗੇ। ਜੋ ਹੈਂਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ, ਜ਼ਿਆਦਾਤਰ ਇਹਦੇ ਵਿੱਚ ਹੋ ਰਹੇ ਨੇਗੇ। ਇਹ ਵੀ ਲਵੈਂਡਰ ਸ਼ੇਡ ਹੈ ਜੀ, ਲਵੈਂਡਰ ਸ਼ੇਡ ਹੈ। ਤੇ ਨੈਕਸਟ ਸ਼ੇਡ ਹੈ ਜੀ, ਇਹ ਵੀ ਥੋੜ੍ਹਾ ਜਿਹਾ ਪਿੰਕ ਜਿਹੇ ਟੋਨ ਤੇ ਪਰਪਲ ਜਾਂ ਪਿੰਕ ਜਿਹਾ ਆ ਰਿਹਾ ਹੈਗਾ ਸ਼ੇਡ, ਅਲੱਗ ਜਿਹਾ ਸ਼ੇਡ ਹੈਗਾ, ਇਹ ਵੀ ਨਵਾਂ ਜਿਹਾ ਸ਼ੇਡ ਹੈ। ਕੀ ਕਹਿ ਸਕਦੇ ਹੋ ਤੁਸੀਂ ਇਹਨੂੰ, ਪਰਪਲ ਜਿਹੇ ਟੋਨ ਤੇ ਹੈ ਤਾਂ ਪਰਪਲ ਟੋਨ ਤੇ, ਬਟ ਪਿੰਕ ਜਿਹੀ ਟੋਨ ਦੇ ਰਿਹਾ ਹੈਗਾ, ਹੈ ਪਰਪਲ ਲਾਈਟ ਜਿਹਾ। ਤੇ ਨੈਕਸਟ ਪੀਚ, ਪੀਚ ਨੈਕਸਟ ਕਲਰ ਆ ਗਿਆ ਜੀ, ਪੀਚ। ਇਹਦੇ ਵਿੱਚ ਇਹ ਸਾਰੇ ਰਿਪੀਟ ਹੋ ਕੇ ਆਏ ਨੇ ਜੀ, ਕਲਰ ਬਹੁਤ ਸੋਹਣੇ ਨੇਗੇ। ਤੇ ਇੱਕ ਆ ਗਿਆ ਜੀ ਆਪਣੇ ਕੋਲੇ ਪਰਪਲ, ਇਹ ਆ ਗਿਆ ਜੀ ਪਰਪਲ ਸ਼ੇਡ, ਬਹੁਤ ਸੋਹਣਾ ਹੈਗਾ ਇਹ ਵੀ। ਤੇ ਇਹਦੇ ਵਿੱਚ ਆਪਣੇ ਕੋਲੇ ਬਲੈਕ ਵੀ ਹੈ, ਬਲੈਕ ਸ਼ੇਡ ਵੀ ਹੈਗਾ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ ਬਲੈਕ ਵੀ। ਬਹੁਤ ਸੋਹਣਾ ਸਟੱਫ ਹੈ, ਇਹਦੇ ਉੱਤੇ ਬਹੁਤ ਜ਼ਿਆਦਾ ਸੂਟ ਨੇਗੇ ਜਿਹੜੇ ਆਪਣੇ ਹੁਣ ਹੈਂਡ ਵਰਕ ਹੋ ਕੇ ਆ ਰਹੇ ਨੇਗੇ। ਤੇ ਇਹ ਆ ਗਿਆ ਜੀ ਗ੍ਰੀਨ ਕਲਰ, ਇਹ ਗ੍ਰੀਨ ਸ਼ੇਡ ਹੈ। ਤੇ ਇਹਦੇ ਵਿੱਚ ਆਪਣੇ ਕੋਲੇ ਨਾ ਵਿਦਆਊਟ ਸ਼ਾਈਨਿੰਗ ਵੀ ਹੈਗੇ ਨੇਗੇ ਬਰਬਰੀ ਦੇ ਵਿੱਚ। ਕਈ ਭੈਣਾਂ ਸ਼ਾਈਨਿੰਗ ਵਾਲੇ ਨਹੀਂ ਪਸੰਦ ਕਰਦੀਆਂ, ਤਾਂ ਵਿਦਆਊਟ ਸ਼ਾਈਨਿੰਗ ਵੀ ਹੈਗੇ ਨੇਗੇ। ਤੁਹਾਨੂੰ ਇਹਨਾਂ ਦੇ ਉੱਤੇ ਜੋ ਵਰਕ ਹੋਏ ਹੋਏ ਨੇ ਆਪਣੇ ਕੋਲੇ ਸੂਟ, ਉਹ ਵੀ ਦਿਖਾਵਾਂਗੇ ਆਪਾਂ। ਇਹ ਵੀ ਵਿਦਆਊਟ ਸ਼ਾਈਨਿੰਗ ਹੈ। ਜਿੱਦਾਂ ਆਪਣੇ ਕੋਲੇ ਨਾ ਸ਼ਾਈਨਿੰਗ ਵਾਲਿਆਂ ਤੇ ਵੀ ਵਰਕ ਹੋਇਆ ਹੋਇਆ, ਵਿਦਆਊਟ ਸ਼ਾਈਨਿੰਗ ਵਾਲਿਆਂ ਤੇ ਵੀ। ਜਿੱਦਾਂ ਇਹ ਵਿਦਆਊਟ ਸ਼ਾਈਨਿੰਗ ਵਾਲਾ ਹੈਗਾ, ਇਹਦੇ ਤੇ ਮਸ਼ੀਨ ਵਰਕ ਕਰਵਾਇਆ ਆਪਾਂ ਨੇ ਬਹੁਤ ਸੋਹਣਾ। ਤੇ ਇਹ ਦੇਖੋ, ਇਹ ਵਿਦਆਊਟ ਸ਼ਾਈਨਿੰਗ ਵਾਲਾ ਸਟੱਫ ਹੈ ਜਿਹੜਾ ਮੈਂ ਤੁਹਾਨੂੰ ਇਹ ਦਿਖਾਇਆ ਹੈ, ਇਹ ਵਿਦਆਊਟ ਸ਼ਾਈਨਿੰਗ ਵਾਲਾ ਸਟੱਫ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਣੀ ਹੈ ਸ਼ਾਈਨਿੰਗ ਵਾਲਿਆਂ ਦੇ ਉੱਤੇ ਵੀ, ਵੀ ਕਿੱਦਾਂ ਲੱਗਦਾ ਤੁਸੀਂ ਜੋ, ਕਿਉਂਕਿ ਤੁਹਾਨੂੰ ਪਤਾ ਚੱਲ ਸਕੇ ਹੈ ਨਾ ਵੀ ਕਿੱਦਾਂ ਲੱਗ ਰਿਹਾ ਹੈਗਾ ਵਰਕ। ਤੇ ਇਹ ਆ ਗਿਆ ਜੀ ਸ਼ਾਈਨਿੰਗ ਵਾਲੇ ਦੇ ਉੱਤੇ, ਇਹ ਸ਼ਾਈਨਿੰਗ ਵਾਲੇ ਦੇ ਉੱਤੇ ਆ ਗਿਆ, ਦੇਖੋ ਚੈੱਕ 'ਚ ਹੈ, ਬਹੁਤ ਹੀ ਪਿਆਰਾ ਜਿਹਾ ਹੈਗਾ, ਸਕਾਈ ਬਲੂ ਜਿਹਾ ਕਲਰ ਹੈ। ਇਹ ਤੇ ਹੈਂਡ ਵਰਕ ਹੋਇਆ ਹੋਇਆ ਸ਼ਾਈਨਿੰਗ ਵਾਲੇ ਤੇ। ਤੇ ਸ਼ਾਈਨਿੰਗ ਵਾਲੇ ਤੇ ਇੱਕ ਆਪਾਂ ਹੋਰ ਵੀ ਦਿਖਾਉਂਦੇ ਆਂਗੇ। ਇਹਦੇ ਨਾਲ ਨਾ ਆਪਾਂ ਨੇ ਇਹ ਆਲ ਓਵਰ ਨਹੀਂ ਲਿਆ ਜੀ, ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਉਹ ਕਰੇਪ ਦੀ ਰੱਖਤੀ, ਕਰੇਪ ਦੀ ਬਾਟਮ ਰੱਖਤੀ। ਬਹੁਤ ਸੋਹਣਾ ਸੂਟ ਹੈ ਵੀ ਪੀਚ ਕਲਰ ਦਾ, ਪੀਚ ਪਿੰਕ ਜਿਹਾ ਕਲਰ ਹੈਗਾ। ਤੇ ਇਹਦੇ ਨਾਲ ਆਪਣੇ ਬਾਟਮ ਤੇ ਵੀ ਵਰਕ ਲਿਆ ਹੈਗਾ। ਤੇ ਜੋ ਆਪਾਂ ਨੇ ਤੁਹਾਨੂੰ ਮਜੈਲੋ ਦੇ ਸੂਟ ਦਿਖਾਏ ਨੇ, ਇਹ ਵਾਲੇ ਸੂਟ ਜੀ ਮਜੈਲੋ ਦੇ, ਮਜੈਲੋ ਦੇ ਉੱਤੇ ਵੀ ਇਹਦਾ ਹੈਂਡ ਵਰਕ ਕਰਵਾਇਆ, ਮਸ਼ੀਨ ਵਰਕ ਹੋ ਕੇ ਵੀ ਆਏ ਨੇ ਆਪਣੇ ਕੋਲੇ ਮਜੈਲੋ ਤੇ, ਤੇ ਆਪਣੇ ਕੋਲ ਇਹ ਹੈਂਡ ਵਰਕ ਹੋ ਕੇ ਵੀ ਆਇਆ। ਇਹ ਮੇਰੇ ਦਿਖਾਉਣ ਦਾ ਮਕਸਦ ਇਹੀ ਹੈ ਜੀ ਕਿ ਇਹਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਆਪਾਂ ਵਰਕ ਕਰਵਾ ਸਕਦੇ ਹਾਂ, ਹੈਂਡ ਵਰਕ, ਜਰੀ ਵਰਕ, ਮਸ਼ੀਨ ਵਰਕ, ਜੋ ਵੀ ਤੁਹਾਨੂੰ ਤੁਸੀਂ ਲਾਈਕ ਕਰਦੇ ਹੋ ਉੱਦਾਂ ਦਾ ਵਰਕ ਤੁਸੀਂ ਇਹ ਸੂਟਾਂ 'ਤੇ ਕਰਵਾ ਸਕਦੇ ਹੋ। ਤੇ ਤੁਹਾਨੂੰ ਮੈਂ ਫਿਰ ਤੋਂ ਰਿਪੀਟ ਕਰ ਰਹੀ ਹਾਂਗੀ ਕਿ ਆਪਣਾ ਜਿਹੜਾ ਪੁਰਾਣਾ ਚੈਨਲ ਸੀਗਾ ਉਹ ਬਲੌਕ ਕਰ ਦਿੱਤਾ, ਹੈਕ ਕਰਤਾ ਕਿਸੇ ਨੇ, ਤੇ ਆਪਣਾ ਇਹ ਨਵਾਂ ਚੈਨਲ ਹੈ Gurmehar boutique 1313, Gurmehar boutique 6716, ਉਹ ਆਪਣਾ ਹੈਕ ਕਰਤਾ ਕਿਸੇ ਨੇ। ਇਸ ਲਈ ਤੁਸੀਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਨਾਲ ਸਾਨੂੰ ਖੁਦ ਹੌਸਲਾ ਅਫਜ਼ਾਈ ਹੁੰਦੀ ਹੈ ਕਿ ਸਾਡੇ ਜਿਹੜੇ ਦੇਖ ਰਹੇ ਨੇ, ਸਾਡੀ ਫੈਮਿਲੀ ਹੈ, YouTube family ਹੈ, ਉਹ ਸਾਨੂੰ ਲਾਈਕ ਕਰਦੇ ਨੇ, ਸਾਨੂੰ ਦੇਖ ਰਹੇ ਨੇਗੇ, ਸਾਨੂੰ ਪਸੰਦ ਕਰਦੇ ਨੇ, ਸਾਡੇ ਸੂਟਾਂ ਨੂੰ ਪਸੰਦ ਕਰਦੇ ਨੇਗੇ। ਇਸ ਲਈ ਸਾਨੂੰ ਮੈਸੇਜ ਜ਼ਰੂਰ ਕਰਿਆ ਕਰੋ, ਤੁਸੀਂ ਕਮੈਂਟ ਕਰਿਆ ਕਰੋ, ਤੁਸੀਂ ਦੱਸਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਜੇ ਕੋਈ ਸਾਡੀ ਵੀਡੀਓ ਦੇ ਵਿੱਚ ਮਿਸਟੇਕ ਹੁੰਦੀ ਹੈ, ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਅਗਲੀ ਵੀਡੀਓ 'ਚ ਜੋ ਅਸੀਂ ਸੁਧਾਰ ਕਰ ਸਕੀਏ ਉਹਦੇ ਵਿੱਚ। Thank you ਜੀ।